ਦੇਖੋ ਜੀ, ਸਮੇਂ ਦੀਆਂ ਸਰਕਾਰਾਂ ਜਿਹੜੀਆਂ, ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ 2013 ਦੇ ਵਿੱਚ, ਅਸੀਂ ਉੱਥੇ ਐਜੀਟੇਸ਼ਨ ਲੜੀ ਦਿੱਲੀ ਜੰਤਰ ਮੰਤਰ ਦੇ ਵਿੱਚ, 4 ਦਿਨ ਸਾਡਾ ਧਰਨਾ ਚੱਲਿਆ ਔਰ ਮਨਮੋਹਨ ਸਿੰਘ ਦੇ ਕੰਨ ਤੇ ਜੂੰ ਨਹੀਂ ਸਰਕੀ।
ਲੱਗਦਾ ਕਿ ਹਰਸਿਮਰਤ ਕੌਰ ਨੂੰ ਜਿਹੜਾ ਅਸਤੀਫਾ ਦਿੱਤਾ, ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਹੈ ਜੀ।
ਦੇਖੋ ਜੀ, ਜਿਹੜਾ ਹਰਸਿਮਰਤ ਕੌਰ ਨੇ ਜਿਹੜਾ ਅਸਤੀਫਾ ਦਿੱਤਾ, ਇਹ ਬਹੁਤ ਲੇਟ ਦਿੱਤਾ। ਇਹਦੇ ਨਾਲ ਉਹਨਾਂ ਦੀ ਕੋਈ ਤੁਕ ਹੀ ਨਹੀਂ ਬਣਦੀ ਸੀ ਅਸਤੀਫੇ ਦੀ, ਉਹਨਾਂ ਨੂੰ ਕੱਢਿਆ ਗਿਆ, ਉਹਨਾਂ ਨੇ ਅਸਤੀਫਾ ਦਿੱਤਾ ਨਹੀਂ। ਦੇਖੋ ਜੀ, ਜਿੰਨੀ ਦੇਰ ਤੱਕ ਇਹ ਤਿੰਨੇ ਕਾਲੇ ਕਾਨੂੰਨ ਰੱਦ ਨਹੀਂ ਹੋ ਜਾਂਦੇ, ਕਿਸਾਨ ਘਰੇ ਨੀਂਦ ਪੂਰੀ ਨਹੀਂ ਲੈਣਗੇ।
ਮੋਦੀ ਜਿਹੜੇ ਕਾਲੇ ਕਾਨੂੰਨ ਲੈ ਕੇ ਆਇਆ ਹੈ, ਇਹ ਕਿਸਾਨੀ ਦਾ ਤੇ ਮਜ਼ਦੂਰ ਦਾ ਤੇ ਹਰ ਇੱਕ ਛੋਟੇ ਦੁਕਾਨਦਾਰ ਦਾ ਘਾਣ ਹੋ ਜਾਣਾ ਹੈ। ਸਾਨੂੰ ਇਹ ਜਾਇਦਾਦਾਂ ਸੌਖੀਆਂ ਨਹੀਂ ਸੀ ਮਿਲੀਆਂ, ਸਾਨੂੰ ਇਹ ਸਿਰ ਦੇ ਕੇ ਜਾਇਦਾਦਾਂ ਮਿਲੀਆਂ, ਬਾਬੇ ਬੰਦੇ ਬਹਾਦਰ ਦੀ ਬਖਸ਼ ਸੀ। ਇਹ ਅਸੀਂ ਖੋਹਣ ਨਹੀਂ ਦੇਵਾਂਗੇ ਤੇ ਆਪਣੇ ਹੱਕਾਂ ਦੀ ਰਾਖੀ ਕਰਾਂਗੇ ਤੇ ਲੜਾਂਗੇ ਤੇ ਮਰਾਂਗੇ ਤੇ ਮੋਦੀ ਨੂੰ ਇੱਥੋਂ ਕੱਢਾਂਗੇ।
ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਸਾਡੇ ਕਿਰਤ ਦੀ ਕਮਾਈ ਲੁੱਟਣ ਵਾਲੀਆਂ ਸਰਕਾਰਾਂ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਪ੍ਰੀਤ NOI 24 ਤੇ ਤੁਹਾਡਾ ਸਵਾਗਤ ਕਰਦਾ। ਜਿਵੇਂ ਕਿ ਦੋਸਤੋ ਤੁਹਾਨੂੰ ਪਤਾ ਹੈ ਕਿ ਕੇਂਦਰ ਸਰਕਾਰ ਨੇ ਕੁਝ ਦਿਨ ਪਹਿਲਾਂ ਇੱਕ ਤਿੰਨ ਆਰਡੀਨੈਂਸ ਪਾਸ ਕੀਤੇ ਸੀਗੇ। ਉਸ ਤੋਂ ਬਾਅਦ ਵਿਦਰੋਹ ਹੋਣਾ ਸ਼ੁਰੂ ਹੋ ਗਿਆ ਸੀ ਪੂਰੇ ਪੰਜਾਬ ਦੇ ਵਿੱਚ ਤੇ ਪੂਰੇ ਹਰਿਆਣੇ ਦੇ ਵਿੱਚ, ਈਵਨ ਕਿ ਪੂਰੇ ਇੰਡੀਆ ਦੇ ਵਿੱਚ। ਉਸ ਤੋਂ ਬਾਅਦ ਕੀ ਹੋਇਆ ਕਿ ਕਿਸਾਨਾਂ ਨੇ ਪਹਿਲਾਂ ਤਾਂ ਬੰਦ ਕੀਤਾ ਇੱਕ ਦਿਨ, ਉਸ ਤੋਂ ਬਾਅਦ ਇੱਕ ਹੁਣ ਪੰਜਾਬ ਦੇ ਵਿੱਚ ਇਹ ਚੀਜ਼ ਹੋ ਗਈ ਹੈ, ਕਿਸਾਨਾਂ ਵੱਲੋਂ ਰੇਲ ਰੋਕੀਆਂ ਜਾ ਰਹੀਆਂ, ਤਕਰੀਬਨ ਪੱਕਾ ਧਰਨਾ ਲਾਇਆ ਜਾ ਰਿਹਾ। ਅੱਜ ਅਸੀਂ ਆਏ ਹਾਂ ਮੋਗੇ। ਮੋਗੇ ਦੇ ਜਿਹੜਾ ਮੇਨ ਰੇਲਵੇ ਸਟੇਸ਼ਨ ਆ, ਉੱਥੇ ਇੱਕ ਧਰਨਾ ਲੱਗਿਆ ਹੋਇਆ ਕਿਸਾਨਾਂ ਵੱਲੋਂ ਤੇ ਉੱਥੇ ਜੋ ਹੈ ਨੇ ਉੱਥੇ ਬੁਲਾਰੇ ਬੋਲ ਰਹੇ ਨੇ। ਕੋਸ਼ਿਸ਼ ਕਰਾਂਗੇ ਤੁਹਾਡੇ ਉਹਨਾਂ ਨਾਲ ਗੱਲਬਾਤ ਕਰਵਾ ਸਕੀਏ। ਮੈਂ ਪਹਿਲਾਂ ਕੈਮਰਾਮੈਨ ਨੂੰ ਕਹਾਂ ਕਿ ਜੋ ਇਹ ਸੰਘਰਸ਼ ਚੱਲਦਾ ਪਿਆ ਉਹਦੇ ਵਿੱਚ ਇੱਕ ਝਲਕ ਜ਼ਰੂਰ ਦਿਖਾਉਣ।
ਖੇਤੀ ਵਿਰੋਧੀ ਕਾਲੇ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਸਾਨ ਮਾਰੂ ਕਾਨੂੰਨ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਭਾਜਪਾ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੁਣ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਕਿ ਸਟੇਜ ਆਪਾਂ ਉਦਾਂ ਹੀ ਚੱਲਦੀ ਰੱਖਣੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ NOI 24। ਅੱਜ ਅਸੀਂ ਪਹੁੰਚੇ ਹਾਂ ਮੋਗਾ, ਜਿੱਥੇ ਕਿ ਕਿਸਾਨਾਂ ਵੱਲੋਂ ਰੇਲਾਂ ਨੂੰ ਰੋਕਣ ਦਾ ਜਿਹੜਾ ਅੰਦੋਲਨ 1 ਅਕਤੂਬਰ ਤੋਂ ਸ਼ੁਰੂ ਕੀਤਾ ਗਿਆ ਸੀ। ਇਹ ਸੰਘਰਸ਼ ਉਸ ਦਿਨ ਤੋਂ ਹੀ ਤਿੱਖਾ ਹੋ ਗਿਆ ਸੀ ਜਿਸ ਦਿਨ ਤੋਂ ਆਰਡੀਨੈਂਸ ਕੇਂਦਰ ਦੀ ਸਰਕਾਰ ਨੇ ਬਿੱਲ ਜਿਹੜੇ ਆ ਲਾਗੂ ਕਰਤੇ ਸੀ। ਅੱਜ ਅਸੀਂ ਮੋਗਾ ਦੇ ਵਿੱਚ ਕੁਝ ਕਿਸਾਨਾਂ ਨਾਲ ਗੱਲਬਾਤ ਕਰਾਂਗੇ, ਕੁਝ ਆਗੂ ਨੇ ਸਾਡੇ ਨਾਲ, ਉਹਨਾਂ ਤੋਂ ਜਾਣਾਂਗੇ ਕਿ ਇਹ ਸੰਘਰਸ਼ ਕਿੰਨਾ ਹੋਰ ਜਿਹੜਾ ਹੈਗਾ ਸ਼ੁਰੂ ਕੀਤਾ ਤੇ ਕਦੋਂ ਤੱਕ ਹੋਏਗਾ। ਸਰ, ਸਤਿ ਸ਼੍ਰੀ ਅਕਾਲ ਜੀ।
ਮੈਂ ਸੁਖਜਿੰਦਰ ਸਿੰਘ ਖੋਸਾ, ਪੰਜਾਬ ਵਿੱਤ ਸਕੱਤਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਜਿਸ ਦਿਨ ਤੋਂ ਮੋਦੀ ਸਰਕਾਰ ਨੇ ਇਹ ਤਿੰਨ ਆਰਡੀਨੈਂਸ ਜਾਰੀ ਕੀਤੇ ਆ, ਜਿੱਦੇ ਉਹਨਾਂ ਤੇ ਮੋਹਰ ਲੱਗੀ, ਕਾਲਾ ਕਾਨੂੰਨ ਬਣ ਗਿਆ, ਉਹਨਾਂ ਨੂੰ ਰੱਦ ਕਰਾਉਣ ਦੇ ਲਈ 31 ਜਥੇਬੰਦੀਆਂ ਦਾ ਜਿੱਥੇ ਬਹੁਤ ਵੱਡਾ ਇਕੱਠ ਆ, ਉੱਥੇ ਉਹਨਾਂ ਦੇ ਨਾਲ ਸਾਰਾ ਸਮਾਜ, ਸਾਰਾ ਅਵਾਮ, ਬੱਚੇ ਤੋਂ ਲੈ ਕੇ ਬੀਬੀਆਂ ਤੱਕ ਲੋਕਾਂ ਨੂੰ ਸਾਰਿਆਂ ਨੂੰ, ਇੱਕ ਇੱਕ ਬੱਚੇ ਨੂੰ ਪਤਾ ਲੱਗ ਗਿਆ ਵੀ ਜਿਹੜਾ ਕਾਲਾ ਕਾਨੂੰਨ ਆ, ਜਿੱਥੇ ਕਿਸਾਨ ਦੀ ਪਿੱਠ ਵਿੱਚ ਛੁਰਾ ਮਾਰਿਆ ਗਿਆ, ਉੱਥੇ ਸਮਾਜ ਦੀ ਪਿੱਠ ਵਿੱਚ ਵੀ ਛੁਰਾ ਮਾਰਿਆ ਗਿਆ। ਔਰ ਇਹ ਜਿਹੜੇ ਤਿੰਨੇ ਬਿੱਲ ਨੇ ਬਹੁਤ ਘਾਤਕ ਆ। ਜਿਹੜਾ ਚੌਥਾ ਇਹ ਬਿਜਲੀ ਦਾ ਬਿੱਲ ਕਰ ਰਹੇ ਪਾਸ, ਉਹ ਵੀ ਬਹੁਤ ਘਾਤਕ ਆ। ਜਿੱਥੋਂ ਤੱਕ ਅਸੀਂ ਜਿਹੜੀਆਂ ਯੂਨੀਅਨ ਨੇ ਨਿਰਣਾ ਕੀਤਾ, ਜਿੱਥੇ ਸਮਾਜ ਨੂੰ ਨਾਲ ਲੈ ਕੇ ਇਹ ਅਸੀਂ ਰੱਦ ਕਰਾ ਕੇ ਰਹਾਂਗੇ। ਜਿੰਨੀ ਦੇਰ ਤੱਕ ਰੱਦ ਨਹੀਂ ਹੁੰਦਾ, ਉਨੀ ਦੇਰ ਤੱਕ ਇਹ ਟਰੈਕ ਖਾਲੀ ਨਹੀਂ ਹੋਊਗਾ ਰੇਲਾਂ ਦਾ।
ਜੀ, ਲੱਗਦਾ ਕਿ ਜਿਹੜੀਆਂ ਹੈਗੀਆਂ ਸਮੇਂ ਦੀਆਂ ਸਰਕਾਰਾਂ, ਉਹਨਾਂ ਦਾ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਸਹਿਯੋਗ ਲੱਗਦਾ ਕਿ ਜਿਹੜੇ ਬਿੱਲ ਪਾਸ ਹੋਏ ਆ?
ਦੇਖੋ ਜੀ, ਸਮੇਂ ਦੀਆਂ ਸਰਕਾਰਾਂ ਜਿਹੜੀਆਂ, ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ 2013 ਦੇ ਵਿੱਚ, ਅਸੀਂ ਉੱਥੇ ਐਜੀਟੇਸ਼ਨ ਲੜੀ ਦਿੱਲੀ ਜੰਤਰ ਮੰਤਰ ਦੇ ਵਿੱਚ, 4 ਦਿਨ ਸਾਡਾ ਧਰਨਾ ਚੱਲਿਆ ਔਰ ਮਨਮੋਹਨ ਸਿੰਘ ਦੇ ਕੰਨ ਤੇ ਜੂੰ ਨਹੀਂ ਸਰਕੀ। ਉਸ ਗੱਲ ਨੂੰ ਵੇਖਦਿਆਂ ਜਦੋਂ ਮੋਦੀ ਸਰਕਾਰ ਦੇ ਰਾਜਨਾਥ ਸਿੰਘ ਜਿਹੜੇ ਸਾਡੇ ਵਿੱਚ ਆਏ, ਉਹਨਾਂ ਨੇ ਸਾਨੂੰ ਵਾਅਦਾ ਕੀਤਾ ਕਿ ਜਿੱਦੇ ਸਾਡੀ ਸਰਕਾਰ ਬਣੀ, ਸਵਾਮੀਨਾਥਨ ਦੀ ਰਿਪੋਰਟ ਤੇ ਸੂਚਕਾਂਕ ਨਾਲ ਭਾਅ ਜੋੜੇ ਜਾਣਗੇ, ਕਿਸਾਨ ਦਾ ਕਰਜ਼ਾ ਸਾਰਾ ਲਖੀਰ ਫੇਰੀ ਜਾਊਗੀ। ਪਰ ਉਹ ਗੱਲ ਉਹ ਉਦੋਂ ਹੀ ਭੁੱਲ ਗਏ ਸਰਕਾਰ ਬਣ ਕੇ। ਜਿਵੇਂ ਪਹਿਲਾਂ ਮਨਮੋਹਨ ਸਿੰਘ ਨੂੰ ਪਾਸੇ ਕੀਤਾ, ਹੁਣ ਸਾਨੂੰ ਹੋ ਸਕਦਾ ਵੀ ਮੋਦੀ ਸਰਕਾਰ ਨੂੰ ਵੀ ਪਾਸੇ ਕਰਨਾ ਪਊ।
ਜੀ, ਲੱਗਦਾ ਕਿ ਹਰਸਿਮਰਤ ਕੌਰ ਨੂੰ ਜਿਹੜਾ ਅਸਤੀਫਾ ਦਿੱਤਾ, ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਹੈ ਜੀ।
ਦੇਖੋ ਜੀ, ਜਿਹੜਾ ਹਰਸਿਮਰਤ ਕੌਰ ਨੇ ਜਿਹੜਾ ਅਸਤੀਫਾ ਦਿੱਤਾ, ਇਹ ਬਹੁਤ ਲੇਟ ਦਿੱਤਾ। ਇਹਦੇ ਨਾਲ ਉਹਨਾਂ ਦੀ ਕੋਈ ਤੁਕ ਹੀ ਨਹੀਂ ਬਣਦੀ ਸੀ ਅਸਤੀਫੇ ਦੀ, ਉਹਨਾਂ ਨੂੰ ਕੱਢਿਆ ਗਿਆ, ਉਹਨਾਂ ਨੇ ਅਸਤੀਫਾ ਦਿੱਤਾ ਨਹੀਂ ਮੋਦੀ ਸਰਕਾਰ ਨੇ।
ਅੱਛਾ, ਤੁਸੀਂ ਮੰਨਦੇ ਹੋ ਕੱਢਿਆ ਗਿਆ?
ਕੱਢਿਆ ਗਿਆ।
ਜੀ, ਹੁਣ ਇਹ ਸੰਘਰਸ਼ ਆ ਕਦੋਂ ਤੱਕ ਲਾਗੂ ਰਹੂਗਾ ਜਿਹੜਾ ਰੇਲਾਂ ਰੋਕਣ ਦਾ?
ਦੇਖੋ ਜੀ, ਜਿੰਨੀ ਦੇਰ ਤੱਕ ਇਹ ਤਿੰਨੇ ਕਾਲੇ ਕਾਨੂੰਨ ਰੱਦ ਨਹੀਂ ਹੋ ਜਾਂਦੇ, ਕਿਸਾਨ ਘਰੇ ਨੀਂਦ ਪੂਰੀ ਨਹੀਂ ਲੈਣਗੇ। ਸੜਕਾਂ ਦੇ ਉੱਪਰ ਹੀ ਸੌਣਗੇ, ਉੱਥੇ ਹੀ ਖਾਣਾ ਖਾਣਗੇ ਤੇ ਕਰੋ ਤੇ ਮਰੋ ਦੀ ਲੜਾਈ ਆ। ਇਹ ਸਾਡੀ ਲੜਾਈ ਜਿਹੜੀ ਹੈ ਜਾਰੀ ਰਹੂਗੀ, ਕਿਉਂਕਿ ਜੇ ਅਸੀਂ ਲੜਾਈ ਬੰਦ ਕਰਦੇ ਹਾਂ ਤੇ ਕਿਸਾਨ ਨੂੰ ਹੱਥ 'ਚ ਠੂਠਾ ਫੜਨਾ ਪੈਣਾ ਤੇ ਉਹ ਸਰਕਾਰਾਂ ਦੇ ਲਾਭਵੰਦ ਗੱਲ ਹੋਊਗੀ। ਕਾਰਪੋਰੇਟ ਘਰਾਣੇ ਜਿਹੜੇ ਸਾਡੀ ਸਾਰੀ ਜਾਇਦਾਦ ਖਰੀਦ ਕੇ ਲੈ ਜਾਣਗੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ, ਬੱਚੇ ਸਾਨੂੰ ਤਾਨੇ ਦੇਣਗੇ ਕਿ ਸਾਡੇ ਬਜ਼ੁਰਗਾਂ ਨੇ ਸਾਡੇ ਲਈ ਕੱਖ ਨਹੀਂ ਕੀਤਾ। ਅਸੀਂ ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਸਰਕਾਰ ਦੇ ਨੱਕ 'ਚ ਦਮ ਲਿਆ ਕੇ ਰਵਾਂਗੇ। ਇੱਕ ਇੱਕ ਘਰ ਦਾ ਬੰਦਾ, ਚਾਹੇ ਸਾਡੀ ਫਸਲ ਵੀ ਖੜੀ ਰਹਿ ਜੇ, ਸਾਨੂੰ ਫਸਲ ਦੀ ਕੋਈ ਪਰਵਾਹ ਨਹੀਂ, ਪਰ ਅਸੀਂ ਇਹ ਟਰੈਕ ਖਾਲੀ ਨਹੀਂ ਹੋਣ ਦੇਵਾਂਗੇ।
ਜੀ ਜੀ, ਲੱਗਦਾ ਵੀ ਕੁਝ ਜਿਹੜੀਆਂ ਪਾਰਟੀਆਂ, ਚਲੋ ਨਾਮ ਨਹੀਂ ਆਪਾਂ ਲੈਣਾ ਚਾਹੁੰਦੇ, ਵੀ ਪਾਰਟੀਆਂ ਇਸ ਜਿਹੜਾ ਸੰਘਰਸ਼ ਨੂੰ ਰਾਜਨੀਤੀ ਦੇ ਰਾਹ ਤੇ ਲੈ ਕੇ ਜਾ ਰਹੀਆਂ ਨੇ?
ਦੇਖੋ ਜੀ, ਪਾਰਟੀਆਂ ਦਾ ਹਲੇ ਇਹਨਾਂ ਦੇ ਵਿੱਚ ਕੋਈ ਫਾਇਦਾ ਨਹੀਂ। ਉਹਨਾਂ ਨੂੰ ਇਹ ਗੱਲ ਹਜਮ ਨਹੀਂ ਆਉਂਦੀ ਕਿ ਕਿਸਾਨਾਂ ਦਾ ਜਿਹੜਾ ਅੱਜ ਬਹੁਤ ਵੱਡਾ ਹਜੂਮ ਇਕੱਠਾ ਹੋ ਗਿਆ, 90% ਜਿਹੜਾ ਹੈਗਾ ਇਹ ਕਿਸਾਨਾਂ ਦਾ ਹਜੂਮ ਤੇ ਸਮਾਜ ਦਾ ਸਮੂਹ ਇਹ ਹਜੂਮ ਜਿਹੜਾ ਨਾਲ ਚੱਲ ਗਿਆ ਸਾਡੇ, ਤੇ ਜਿਹੜਾ ਰਾਜਨੀਤਿਕ ਪਾਰਟੀਆਂ ਦੇ ਕੋਲੇ ਜਿੱਦੇ ਉਹਨਾਂ ਨੇ ਧਰਨੇ ਲਾਏ ਸੀ ਸਾਡੇ ਨਾਲ, ਕਿਸੇ ਕੋਲੇ 50 ਬੰਦੇ, ਕਿਸੇ ਕੋਲੇ 60 ਬੰਦੇ, ਉੱਥੋਂ ਹੀ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਰਾਜਨੀਤਿਕ ਪਾਰਟੀਆਂ ਦਾ ਪਾਰਸਾ ਮੂਧਾ ਵੱਜ ਚੁੱਕਾ।
ਬਹੁਤ ਧੰਨਵਾਦ।
ਕਰਾਂਗੇ ਤੇ ਮੋਦੀ ਨੂੰ ਇੱਥੋਂ ਕੱਢਾਂਗੇ।
ਸਾਡੇ ਨਾਲ ਕਿਸਾਨ ਯੂਨੀਅਨ ਦੇ, ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੁਮਾਇੰਦੇ ਸਾਡੇ ਨਾਲ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਹੈ ਜੀ, ਸਾਡਾ ਜਿਹੜਾ ਅੰਦੋਲਨ ਹੈ ਨਾ, ਸਾਰਾ ਮੋਦੀ ਦੇ ਖਿਲਾਫ ਹੈ ਮੋਦੀ ਜਿਹੜੇ ਕਾਲੇ ਕਾਨੂੰਨ ਲੈ ਕੇ ਆਇਆ ਹੈ, ਇਹ ਕਿਸਾਨੀ ਦਾ ਤੇ ਮਜ਼ਦੂਰ ਦਾ ਤੇ ਹਰ ਇੱਕ ਛੋਟੇ ਦੁਕਾਨਦਾਰ ਦਾ ਘਾਣ ਹੋ ਜਾਣਾ ਹੈ ਇਹ ਸਾਨੂੰ ਨਹੀਂ ਚੰਗੇ ਲੱਗੇ।
ਜੀ। ਜੀ, ਜੀ।
ਇਹਦੇ ਖਿਲਾਫ ਅਸੀਂ 31 ਕਿਸਾਨ ਜਥੇਬੰਦੀਆਂ ਰਲ ਕੇ ਇਹ ਮੋਰਚੇ ਲਾਏ ਨੇ। ਅਗਰ ਓਨਾ ਚਿਰ ਅਸੀਂ ਇਹਨਾਂ ਲਾਈਨਾਂ ਤੋਂ ਨਹੀਂ ਉੱਠਾਂਗੇ ਜਿੰਨਾ ਚਿਰ ਮੋਦੀ ਇਹ ਵਾਪਸ ਨਹੀਂ ਲੈਂਦਾ। ਜਿੱਦਣ ਵਾਪਸ ਲਏਗਾ, ਉਦਣ ਅਸੀਂ ਇਹਨਾਂ ਤੋਂ ਉੱਠਾਂਗੇ। ਓਨਾ ਚਿਰ ਅਸੀਂ ਡਟੇ ਰਵਾਂਗੇ ਤੇ ਮੋਦੀ ਨੂੰ ਇਹ ਸਬਕ ਸਿਖਾ ਦਿਆਂਗੇ ਵੀ ਕਿਸੇ ਨਾਲ ਜਾਸਤੀ ਨਹੀਂ ਕਰਨੀ ਚਾਹੀਦੀ, ਕਿਸੇ ਦੇ ਹੱਕ ਖੋਹਣੇ ਨਹੀਂ ਚਾਹੀਦੇ। ਇਹ ਸਾਡੀ ਬੇਨਤੀ ਹੈ।
ਬਜ਼ੁਰਗੋ, ਤੁਹਾਡੀ ਉਮਰ ਵੀ ਕਾਫੀ ਲੱਗ ਰਹੀ ਹੈ, ਕੀ ਲੱਗਦਾ ਕਿ ਤੁਹਾਨੂੰ ਅੱਜ ਤੁਹਾਨੂੰ ਆਰਾਮ ਕਰਨ ਦੀ ਜ਼ਰੂਰਤ ਆ ਜਾਂ ਫਿਰ ਤੁਸੀਂ ਆਪਣੇ ਬੱਚਿਆਂ ਬਾਰੇ ਸੋਚ ਰਹੇ ਹੋ ਵੀ ਆਉਣ ਵਾਲੇ ਜਿਹੜਾ ਭਵਿੱਖ ਕੀ ਬਣੂਗਾ ਇਹਨਾਂ ਦਾ?
ਵੇਖੋ ਜੀ, ਚੀਜ਼ ਇਹ ਆ, ਜੇ ਅੱਜ ਅਸੀਂ ਆਪਦੇ ਵੱਲ ਸੋਚ ਲਈਏ, ਤੁਰਿਆ ਵੀ ਨਹੀਂ ਜਾਂਦਾ।
ਜੀ।
ਸਹੀ ਉਮਰ ਵੀ 74 75 ਸਾਲ ਦੀ ਆ, ਪਰ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਸਾਨੂੰ ਲਾਹਨਤਾਂ ਪਾਉਣਗੀਆਂ ਵੀ ਸਾਡੇ ਬਜ਼ੁਰਗ ਸਿਰਫ ਰੋਟੀ ਖਾ ਕੇ, ਅੰਨ ਖਾ ਕੇ ਗੰਦਾ ਕਰਕੇ ਚਲੇ ਗਏ, ਇਹਨਾਂ ਨੇ ਕੀਤਾ ਕੁਛ ਨਹੀਂ।
ਸਹੀ।
ਸਾਨੂੰ ਇਹ ਜਾਇਦਾਦਾਂ ਸੌਖੀਆਂ ਨਹੀਂ ਸੀ ਮਿਲੀਆਂ, ਸਾਨੂੰ ਇਹ ਸਿਰ ਦੇ ਕੇ ਜਾਇਦਾਦਾਂ ਮਿਲੀਆਂ। ਬਾਬੇ ਬੰਦੇ ਬਹਾਦਰ ਦੀ ਬਖਸ਼ ਸੀ ਜਿਹਨੇ ਸਾਨੂੰ ਇਹ ਜਾਇਦਾਦਾਂ ਦਿੱਤੀਆਂ ਤੇ ਜਾਇਦਾਦ ਦੇ ਮਾਲਕ ਬਣਾਇਆ। ਤੇ ਅੱਜ ਉਹ ਜਾਇਦਾਦਾਂ ਜਿਹੜੀਆਂ ਅਸੀਂ ਕੁਰਬਾਨੀ ਦੇ ਕੇ ਬਣਾਈਆਂ ਨੇ, ਉਹ ਸਾਡੀਆਂ ਖੋਹੀਆਂ ਜਾ ਸਕਦੀਆਂ ਨੇ। ਇਹ ਅਸੀਂ ਖੋਹਣ ਨਹੀਂ ਦੇਵਾਂਗੇ ਤੇ ਆਪਣੇ ਹੱਕਾਂ ਦੀ ਰਾਖੀ ਕਰਾਂਗੇ ਤੇ ਲੜਾਂਗੇ ਤੇ ਮਰਾਂਗੇ ਤੇ ਮੋਦੀ ਨੂੰ ਇੱਥੋਂ ਕੱਢਾਂਗੇ।
ਅੱਜ ਜਿਹੜਾ ਹੈਗਾ ਲੱਗਦਾ ਵੀ ਕਰੋ ਜਾਂ ਮਰੋ ਵਾਲੀ ਰਾਜਨੀਤੀ ਜਿਹੜੀ ਅਪਣਾਉਣੀ ਪੈਣੀ ਆ?
ਬਿਲਕੁਲ ਜੀ, ਬਿਲਕੁਲ ਮੌਜੂਦ ਹੈ ਜੀ। ਜਿੰਨਾ ਚਿਰ ਮਰੋ ਤੇ ਕਰੋ ਵਾਲੀ ਰਾਜਨੀਤੀ ਨਹੀਂ ਬਣਦੀ, ਓਨਾ ਚਿਰ ਅਸੀਂ ਇਸ ਮੈਦਾਨ ਦੇ ਘੋਲ ਨੂੰ ਜਿੱਤ ਨਹੀਂ ਸਕਦੇ। ਜਿੱਦਣ ਇਹ ਗੱਲ ਆ ਗਈ ਭਈ ਚਾਹੇ ਮਰਾਂਗੇ ਚਾਹੇ ਜੀਵਾਂਗੇ, ਤੇ ਓਨਾ ਚਿਰ ਅਸੀਂ ਇਹ ਲੜਾਂਗੇ ਵੀ ਤੇ ਮਰਾਂਗੇ ਵੀ ਤੇ ਇਹਨਾਂ ਨੂੰ ਇੱਥੇ ਰਹਿਣ ਵੀ ਨਹੀਂ ਦੇਣਾ।
ਜੀ। ਬਸ ਇਹ ਸਨ ਕਿਸਾਨ ਯੂਨੀਅਨ ਦੇ ਆਗੂ, ਜਿਨ੍ਹਾਂ ਨੇ ਦੱਸਿਆ ਕਿ ਇਹ ਰਣਨੀਤੀ ਜਿਹੜੀ ਹੈਗੀ ਕਰੋ ਜਾਂ ਮਰੋ ਵਾਲੀ ਰਣਨੀਤੀ ਜਿਹੜੀ ਸ਼ੁਰੂ ਹੋ ਚੁੱਕੀ ਆ। ਜਿੰਨਾ ਚਿਰ ਸੈਂਟਰ ਸਰਕਾਰ ਜਿਹੜੀ ਹੈਗੀ ਆਪਣੇ ਜਿਹੜੇ ਆਰਡੀਨੈਂਸ ਪਾਸ, ਬਿੱਲ ਪਾਸ ਕੀਤੇ ਨੇ, ਉਹਨਾਂ ਨੂੰ ਵਾਪਸ ਨਹੀਂ ਲੈਂਦੀ, ਇਹ ਜਿਹੜਾ ਅੰਦੋਲਨ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਮੋਗਾ ਤੋਂ ਮਨਪ੍ਰੀਤ ਮੋਗਾ ਦੇ ਨਾਲ ਜਗਰਾਜ ਲੋਹਾਰਾ।